ਸਤਿ ਸ਼੍ਰੀ ਅਕਾਲ ਬਾਈ ਜੀ, SACH DI PADTAL ਦਾ ਸਵਾਗਤ। ਭਾਈ ਤਾਰਾ ਜੀ, ਤੁਹਾਡਾ ਵੀ ਸਵਾਗਤ। ਤੇ ਇਕੱਠੇ ਇਸ ਵਾਸਤੇ ਹੋਏ ਆ, ਦੇਖੋ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਜਿਹੜਾ ਜੈਤੋ ਤੋਂ ਬਠਿੰਡੇ ਦਾ ਪੈਂਡਾ ਹੈ, ਇਹ ਤੀਹ ਕਿਲੋਮੀਟਰ ਹੀ ਸੀ ਜਿਹੜਾ ਅੱਜ ਹੈ। ਵਹੀਕਲ ਉਦੋਂ ਕੀ ਸੀ ਕਿ ਚਾਰ ਘੰਟੇ ਬਾਅਦ ਕੋਈ ਟਾਵੇਂ ਟੱਪੀ ਕੋਈ ਕਾਰ, ਅੰਬੈਸਡਰ, ਫੀਏਟ ਗੱਡੀਆਂ ਕੋਈ ਪੈਂਤੀ ਸਾਲ ਪਹਿਲਾਂ ਉਹ ਚੱਲਦੀਆਂ ਹੁੰਦੀਆਂ ਸੀ, ਕੰਟੈਸਾ, ਫਿਰ ਮਰੂਤੀ ਆ ਗਈ ਅੱਠ ਸੌ। ਹੁਣ ਸਮੇਂ ਦੀ ਰਫ਼ਤਾਰ ਇੰਨੀ ਵੱਧ ਚੁੱਕੀ ਹੈ, ਜਿਹੜੀ ਗੱਡੀ ਛੇ ਘੰਟਿਆਂ ਬਾਅਦ ਕਿਤੇ ਇੱਕ ਅੱਧੀ ਉੱਥੇ ਰੋਡ ਤੇ ਦਿਖਾਈ ਦਿੰਦੀ ਸੀ, ਹੁਣ ਉਹ ਛੇ ਮਿੰਟਾਂ 'ਚ ਸੱਠ ਗੱਡੀਆਂ ਲੰਘਦੀਆਂ। It means ਕਿ ਆਪਣਾ ਟ੍ਰੈਫਿਕ ਵੱਧ ਗਿਆ। ਟ੍ਰੈਫਿਕ ਵਧਣ ਦੇ ਨਾਲ ਨਾਲ ਪਾਪੂਲੇਸ਼ਨ ਵੱਧ ਗਈ। ਪਾਪੂਲੇਸ਼ਨ ਵਧੀ ਹੈ ਤੇ ਜਿਹੜਾ ਸੜਕ ਦਾ ਡਿਸਟੈਂਸ ਹੈ, ਉਹ ਜੈਤੋ ਤੋਂ ਬਠਿੰਡਾ ਤੀਹ ਕਿਲੋਮੀਟਰ ਹੀ ਹੈ। ਹੁਣ ਇਸ ਦੌਰਾਨ ਇਹ ਵੀ ਇੱਕ ਨੈਚੁਰਲੀ ਗੱਲ ਹੈ ਕਿ ਜਦੋਂ ਇੰਨੀ ਆਵਾਜਾਈ, ਇੰਨਾ ਸੰਸਾਧਨ ਵਧੂਗਾ ਤਾਂ ਉੱਥੇ ਐਕਸੀਡੈਂਟ ਤੇ ਹਾਦਸੇ ਵੀ ਹੋਣਗੇ। ਇਹ ਪੋਸੀਬਲ ਹੈ ਕਿਉਂਕਿ ਸੜਕ ਵੀ ਛੋਟੀ ਹੈ, ਉਧਰੋਂ ਟੋਲ ਟੈਕਸ ਤੇ ਮਾਰੇ ਬੰਦਾ ਬਚਦਾ ਇੱਧਰ ਦੀ ਆਉਂਦਾ, ਟਰੱਕ ਟਰਾਲੇ ਘੋੜੇ ਵਾਲਾ ਵੀ ਇੱਧਰ ਦੀ ਆਉਂਦਾ ਕਿਉਂਕਿ ਟੋਲ ਬਹੁਤ ਜ਼ਿਆਦੇ ਹੈ। ਦੂਸਰੀ ਗੱਲ ਇਹ ਹੈ ਕਿ ਕੱਲ ਸਾਡਾ ਇੱਕ ਵੀਰ, ਬੜਾ ਪਿਆਰਾ ਵੀਰ, ਆਕਲੀਏ ਪਿੰਡ ਦਾ ਨੌਜਵਾਨ ਆਗੂ, ਨਿਊ ਦੀਪ ਬੱਸ ਦੇ ਥੱਲੇ ਆ ਕੇ ਰੱਬ ਦੇ ਘਰ ਚਲਾ ਗਿਆ, ਉਹਦੀ ਮੌਤ ਹੋ ਗਈ। ਉਹਦੀ ਮੈਂ ਵੀ ਪੋਸਟ ਪਾਈ ਹੈ, ਬੜਾ ਦੁੱਖ ਵੀ ਮਨਾਇਆ। ਇੱਕ ਜਥੇਬੰਦੀ ਦੇ ਬੰਦੇ ਨਾਲ ਗੱਲ ਕਰਕੇ ਮੈਂ ਕਿਹਾ ਵੀ ਭਾਈ ਉਹਨਾਂ ਨੂੰ ਕਾਸੇ 'ਚ, ਕਹਿੰਦਾ ਨਹੀਂ ਲੂੰਬਾ ਸਾਹਿਬ ਆਏ ਉਹਨਾਂ ਨੇ ਸਪੋਰਟ ਨਹੀਂ ਲੈਣੀ। ਮੈਂ ਕਿਹਾ ਫਿਰ ਵੀ ਚਲੋ ਸਾਡਾ ਹੱਕ ਬਣਦਾ, ਨੇੜੇ ਤੇੜੇ ਗਰੀਬ ਪਰਿਵਾਰ ਆ ਯਾਰ, ਅਸੀਂ ਰਲ ਮਿਲ ਕੇ ਚਲ ਆਪਾਂ ਕੋਈ ਸਪੋਰਟ ਪੰਜ ਦਸ ਹਜ਼ਾਰ ਦੀ ਚਾਹੀਦੀ ਤਾਂ ਆਪਾਂ ਕਰ ਦਾਂਗੇ। ਮੁੰਡਾ ਕਿਸੇ ਦਾ ਵੀ ਮਰਿਆ, ਦੁੱਖ ਹੋਇਆ, ਅਨਿਆਈ ਮੌਤ ਮਰ ਗਿਆ ਉਹ ਨਿਊ ਦੀਪ ਬੱਸ ਥੱਲੇ ਆ ਕੇ। ਉਸ ਤੋਂ ਬਾਅਦ ਉਸ ਦੇ ਘਰਦਿਆਂ ਨੇ, ਉਸ ਦੇ ਪਰਿਵਾਰ ਦਾ ਬਿਲਕੁਲ ਆਕਰੋਸ਼ ਚਾਹੀਦਾ, ਚਾਹੇ ਮੈਂ ਮਰ ਜਾਂਦਾ, ਮੇਰੇ ਘਰਦਿਆਂ ਦਾ ਵੀ ਪੂਰਾ ਇਸ 'ਚ ਗੁੱਸਾ ਹੋਣਾ ਚਾਹੀਦਾ, ਇਹ ਵਾਜਬ ਹੈ ਗੁੱਸਾ ਹੋਣਾ। ਪਰ ਇੱਕ ਮੈਂ ਗੱਲ ਕਰਨੀ ਚਾਹੁੰਦਾ, ਬੱਸ ਤੇ ਥੱਲੇ ਆਇਆ ਮੁੰਡਾ ਨਿਊ ਦੀਪ ਦੇ, ਉਹ ਮਰ ਗਿਆ। ਉਦੋਂ ਬਾਅਦ ਆਪਣੇ ਪਰਿਵਾਰ ਨੂੰ ਦੁੱਖ ਹੋ ਗਿਆ, ਇਹਨਾਂ ਨੇ ਆ ਕੇ ਸੜਕ ਤੇ ਧਰਨਾ ਲਾ ਲਿਆ। ਉਸ ਧਰਨੇ ਦੇ ਵਿੱਚ ਤਾਂ ਆਪਾਂ ਦੇਖੋ ਸਰਕਾਰ ਦਾ ਫਾਇਦਾ ਕਰਤਾ, ਜਿੰਨੀ ਗੱਡੀ ਜੈਤੋ ਦੀ, ਕੋਟ ਫਰੀਦਕੋਟ ਦੀ ਮਜਬੂਰੀ 'ਚ ਵਿਚਾਰੇ ਉਹ ਟੋਲ ਦੇ ਕੇ ਆਏ ਆ, ਜਿਹਨੇ ਕਿਤੇ ਕਿਤੇ ਮਹੀਨੇ 'ਚ ਜਾਣਾ, ਉਹ ਸਾਰੀਆਂ ਗੱਡੀਆਂ ਕੱਲ ਹਜ਼ਾਰਾਂ ਲੱਖਾਂ ਰੁਪਏ ਦਾ ਉੱਥੇ ਟੋਲ ਟੈਕਸ ਟੋਲ ਭਰ ਕੇ ਆਈਆਂ, ਨਾਲੇ ਤਾਂ ਸਰਕਾਰ ਨੂੰ ਫਾਇਦਾ ਹੋ ਗਿਆ ਹੈ। ਅੱਛਾ, ਅਸੀਂ ਕਿਸੇ ਪੁਲਿਸ ਵਾਲਿਆਂ ਨਾਲ ਨਹੀਂ ਇਹ ਗੱਲ ਕੀਤੀ। ਮੈਂ ਕਿਹਾ ਵੀਰ ਜੀ ਐਂ ਕਰਕੇ ਤੁਸੀਂ ਧਰਨਾ ਤਾਂ ਚੁਕਾਓ ਯਾਰ। ਕਹਿੰਦਾ ਅਸੀਂ ਕਿਵੇਂ ਚੁਕਾ ਸਕਦੇ ਹਾਂ ਧਰਨਾ ਜੀ? ਮੈਂ ਕਿਹਾ ਕਮਾਲ ਦੀ ਗੱਲ ਆ, ਪੁਲਿਸ ਨਾਲ ਧਰਨਾ ਚੁਕਾਊਗੀ, ਹੁਣ ਇੰਡੀਆ ਬੈਂਕ ਦਾ ਮੈਨੇਜਰ ਥੋੜ੍ਹੀ ਜਾ ਕੇ ਧਰਨਾ ਚੁਕਾਊਗਾ, ਤੁਸੀਂ ਉਹਨਾਂ ਨਾਲ ਗੱਲ ਕਰੋ। ਕਹਿੰਦਾ ਅਸੀਂ ਬਹੁਤ ਜ਼ੋਰ ਲਾਇਆ, ਉਹ ਮੰਨੇ ਨਹੀਂ। ਮੈਂ ਕਿਹਾ ਤੁਹਾਨੂੰ ਤੁਸੀਂ ਦੇਖਣਾ ਕੋਈ ਸਰਪੰਚ ਨਾਲ, ਕੋਈ ਜਥੇਬੰਦੀ ਨਾਲ ਪਿਆਰ ਨਾਲ ਗੱਲ ਕਰਕੇ ਕੋਈ ਇਹਨਾਂ ਦਾ ਜਿਵੇਂ ਵੀ ਨਿਬੜਦਾ, ਕੰਪਰੋਮਾਈਜ਼ ਹੁੰਦਾ, ਜੋ ਵੀ ਹੁੰਦਾ। ਦੇਖੋ ਬੰਦਾ ਤਾਂ ਚਲਾ ਗਿਆ ਤਾਂ ਦੁੱਖ ਸਾਨੂੰ ਬਹੁਤ ਹੈ, ਕਿਸੇ ਦਾ ਧੀ ਪੁੱਤ ਨਾ ਮਰੇ, ਪਰ ਇੰਨੀ ਦੁਨੀਆ ਨੂੰ ਵੀ ਖੱਜਲ ਖਵਾਰ ਕਰਨਾ।
ਕੱਲ ਮੁੰਡਾ ਮਰਿਆ, ਅੱਜ ਚੌਵੀ ਘੰਟੇ ਹੋ ਗਏ, ਧਰਨਾ ਜਾਰੀ ਹੈ। ਮੈਂ ਹੁਣ ਬਠਿੰਡੇੋਂ ਕਿਸੇ ਨੂੰ ਬਲੱਡ ਦੇ ਕੇ ਆਈ ਜਾਂਦਾ, ਮੇਰੀ ਗੋਨਿਆਂ ਨੇ ਰਾਜ ਬੱਸ ਥੱਲੇ ਰਾਜ ਬੱਸ ਥੱਲੇ ਆ ਕੇ ਮੇਰੀ ਮੌਤ ਹੋ ਜਾਂਦੀ ਹੈ, ਜਾਂ ਦੀਪ ਥੱਲੇ ਆ ਕੇ ਹੋ ਗਈ ਜਾਂ ਕਿਸੇ ਹੋਰ ਥੱਲੇ, ਕੀ ਮੇਰੇ ਘਰ ਦੇ ਹੁਣ ਸਾਰੇ ਲੋਕਾਂ ਦਾ ਟਾਈਮ ਖਰਾਬ ਕਰਨਗੇ? ਮੈਨੂੰ ਇੱਕ ਗੱਲ ਦਾ ਜਵਾਬ ਦਿਓ ਗੋਗੀ ਜੀ, ਕੀ ਮੇਰੇ ਘਰ ਦੇ ਸਾਰੇ ਲੋਕਾਂ ਦਾ, ਕੋਚੇ ਸਾਹਿਬ, ਆਪਾਂ ਸਾਰੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰੀ ਜਾਂਦੇ ਆ? ਦੁੱਖ ਦੀ ਗੱਲ ਹੈਗੀ ਹੈ, ਬੰਦਾ ਮਰਿਆ, ਪਰ ਉਹ ਸੜਕ ਇਹੋ ਜਿਹੀ ਹੈ ਕਿ ਉੱਥੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਹੈ। ਹੁਣ ਜੇ ਹਾਦਸਾ ਹੋਊਗਾ ਫਿਰ ਤਾਂ ਉਹ ਸੜਕ ਚੱਲਣ ਯੋਗ ਹੀ ਨਹੀਂ ਰਹਿਣੀ।
ਹੂੰ
ਤੁਸੀਂ ਕੱਲੀ ਨਿਊ ਦੀਪ ਬੱਸ ਹੀ ਰੋਕ ਦਿੰਦੇ। ਨਿਊ ਦੀਪ ਦੀਆਂ ਘੱਟੋ ਘੱਟ ਪੰਜਾਹ ਬੱਸਾਂ ਅੰਮ੍ਰਿਤਸਰ ਪਠਾਨਕੋਟ ਜਾਂਦੀਆਂ, ਫਰੀਦਕੋਟ, ਤੇ ਪੰਜਾਹ ਬੱਸਾਂ ਪਠਾਨਕੋਟ, ਅੰਮ੍ਰਿਤਸਰੋਂ, ਫਰੀਦਕੋਟ ਤੋਂ ਦੀਆਂ ਇੱਧਰ ਵਾਪਸ ਬਠਿੰਡੇ ਆਉਂਦੀਆਂ। ਤੁਸੀਂ ਆਪਣਾ ਬੱਸਾ ਜਿਹੜਾ ਨਿਊ ਦੀਪ ਥੱਲੇ ਆਇਆ ਨਾ, ਤੁਸੀਂ ਕੱਲੀਆਂ ਨਿਊ ਦੀਪ ਹੀ ਰੋਕ ਦਿੰਦੇ ਤਾਂ ਚੀਕ ਨਿਕਲ ਜਾਣੀ ਸੀ। ਬੱਸਾਂ ਤਾਂ ਉਹਨਾਂ ਦੇ ਚੱਲੀ ਜਾਂਦੀਆਂ। ਤੁਸੀਂ ਵੀਹ ਪੱਚੀ ਉੱਥੇ ਪੰਜਾਹ ਕੁ ਬੰਦੇ ਬੈਠੇ ਧਰਨੇ ਤੇ, ਪੱਚੀ ਬੰਦੇ ਬਹਿੰਦੇ ਤੁਸੀਂ ਗੋਨੇ ਨੇ ਇੱਥੇ ਬੱਸਾਂ ਰੋਕਦੇ, ਪੱਚੀ ਬੰਦੇ ਬਹਿੰਦੇ ਤੁਸੀਂ ਹਾਈਵੇ ਤੇ ਵੀ ਅਸੀਂ ਨਿਊ ਦੀਪ ਬੱਸ ਨਹੀਂ ਟੱਪਣ ਦਿੰਦੇ, ਫਿਰ ਤਾਂ ਸਵਾਦ ਹੈ ਵੀ ਹਾਂ ਯਾਰ ਉਹਨਾਂ ਨੂੰ ਸੇਕ ਤਾਂ ਲੱਗੇ। ਅਗਲੇ ਨੂੰ ਕੀ ਹੋਇਆ, ਉਹਦਾ ਤਾਂ ਚਾਰ ਕਿਲੋਮੀਟਰ ਦਾ ਸਾਰਾ ਬਾਈਪਾਸ ਦਾ ਟੋਟਾ ਪਿਆ, ਉਹ ਇਧਰੋਂ ਨਹੀਂ ਆ ਕੇ ਉਧਰੋਂ ਦੀ ਆਈ ਜਾਂਦੇ ਆ, ਤੇ ਖੱਜਲ ਖੁਆਰ ਕੌਣ ਹੋ ਰਿਹਾ ਆ? ਦੁਕਾਨਦਾਰ। ਦੱਸੋ ਨੀੜਾ ਜੀ, ਆਮ ਪਬਲਿਕ ਖਰਾਬ ਹੋ ਰਹੀ ਹੈ। ਇਹਦੇ 'ਚ ਜੇ ਸਾਡੀ ਕੋਈ ਗਲਤੀ ਹੈ ਤਾਂ ਤਾਂ ਦੱਸੋ।
ਲੂੰਬਾ ਜੀ, ਧਰਨੇ ਦਾ ਜਦੋਂ ਲੱਗਦਾ, ਮੰਨ ਲਓ ਆਪਾਂ ਸ਼ਹਿਰ ਵਾਸੀ ਵੀ ਲਾਉਂਦੇ ਆ, ਸੀਵਰੇਜ ਨੂੰ ਲੈ ਕੇ ਲਾਉਂਦੇ ਆ, ਹੋਰ ਸਮੱਸਿਆ ਨੂੰ ਲੈ ਕੇ ਲਾਉਂਦੇ ਆ, ਉਹ ਕਹਿਣਗੇ ਤੁਸੀਂ ਫਿਰ ਦਫ਼ਤਰ ਕਿਉਂ ਰੋਡ ਉਹਨਾਂ ਦੇ, ਤੁਸੀਂ ਰੋਡ ਕਿਉਂ ਘੇਰਦੇ ਚੌਂਕ?
ਬਿਲਕੁਲ, ਦਫ਼ਤਰ ਘੇਰੇ ਜਾਂਦੇ ਆ।
ਨਹੀਂ, ਚੌਂਕ ਘੇਰੇ ਜਾਂਦੇ ਆ, ਆਪਾਂ ਵੀ ਬਹਿੰਦੇ ਆ।
ਸਮਾਂ।
ਉਦੋਂ ਜਦੋਂ ਆਪਾਂ ਬਹਿੰਦੇ ਆ, ਉਦੋਂ ਲੋਕ ਆਪਣੇ ਵੀ ਖੱਜਲ ਖਰਾਬ ਹੁੰਦੇ ਆ।
ਬਿਲਕੁਲ।
ਉਹਨਾਂ ਦਾ ਨੌਜਵਾਨ ਮੁੰਡਾ ਮਰ ਗਿਆ, ਚਲਾ ਗਿਆ, ਦੁੱਖ ਆ ਪਰਿਵਾਰ ਨੂੰ ਅੱਜ ਵੀ ਸਾਨੂੰ ਜਾਣੀ ਕਿ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ।
ਜੇ ਉਹ ਰੋਕਣਗੇ, ਪ੍ਰਸ਼ਾਸਨ ਦੀ ਚੀਕ ਨਿਕਲੂ, ਕੰਪਰੋਮਾਈਜ਼ ਹੋਊਗਾ, ਫਿਰ ਹੀ ਹੋਊ ਨਾ ਗੱਲ।
ਸਾਰੀ ਦੁਨੀਆ ਦੀ ਚੀਕ ਨਾ ਨਾ ਕਢਾਓ।
ਨਹੀਂ, ਜੇ- ਮੇਰੀ ਗੱਲ- ਜੀ।
ਜਦੋਂ ਨਿਊ ਦੀਪ ਬੱਸ ਰੁਕ ਗਈ, ਇੱਕ ਮਿੰਟ ਜੀ, ਪੰਜਾਹ ਬੱਸਾਂ ਜਾਂਦੀਆਂ, ਪੰਜਾਹ ਆਉਂਦੀਆਂ, ਲੱਖਾਂ ਰੁਪਏ ਦੀ ਰੋਜ਼ ਦੀ ਕਮਾਈ ਗਈ ਕਿ ਨਹੀਂ?
ਲੂੰਬਾ ਜੀ, ਲੋਕਾਂ ਨੂੰ ਲੰਘਣ ਦਾ ਥਾਂ ਬਹੁਤ ਹੈ।
ਇੱਕ ਮਿੰਟ ਮੈਂ ਕਹਿੰਦਾ ਨਹੀਂ ਨਾ ਤਾਂ ਸਕੂਟਰੀ ਰੇਹੜੀ ਵਾਲੇ ਦਾ ਹੁਣ ਜੇ ਉਹ ਰੇਹੜੀ ਵਾਲਾ ਹੈ, ਉਹਨੇ ਕੋਈ ਪੰਜ ਸੌ ਰੁਪਏ ਚ ਬਠਿੰਡਿਓ ਗੇੜਾ ਲਾਉਣਾ, ਉਹਦਾ ਵਿਚਾਰਾ ਪਰਲੇ ਪਿੰਡਾਂ ਪੁੰਡਾਂ ਵਿੱਚ ਦੀ ਆਈ ਜਾਂਦਾ ਹੈ।
ਗੱਲ ਸੁਣੋ।
ਉਹ ਗਰੀਬ ਆਦਮੀ ਨੂੰ ਉਹਨੂੰ ਉਹਦਾ ਵੀ ਸੋਚੀਏ ਆਪਾਂ।
ਜੀ।
ਧਰਨਾ ਲਾਓ, ਮੈਂ ਆਈ ਨਹੀਂ ਕਹਿੰਦਾ ਨਾ ਲਾਓ, ਤੁਸੀਂ ਨਿਊ ਦੀਪ ਬੱਸਾਂ ਰੋਕ ਲਓ, ਟਰਾਂਸਪੋਰਟ ਰੋਕੋ, ਸਰਕਾਰੀ ਬੱਸਾਂ ਰੋਕੋ, ਸਰਕਾਰੀ ਰੋਕ ਲਓ, ਨਿਊ ਦੀਪ ਰੋਕ ਲਓ।
ਮੈਂ- ਹੂੰ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਢਿੱਲ ਮਿਲ ਜੂਗੀ। ਜਦੋਂ- ਜਦੋਂ ਰੁਕ ਜਦੋਂ ਟ੍ਰੈਫਿਕ ਰੁਕੇ ਹੀ ਨਾ, ਟ੍ਰੈਫਿਕ ਜਾਮ ਕਰਨਾ, ਜਾਮ ਹੋਊਗਾ ਤਾਂ ਪ੍ਰਸ਼ਾਸਨ ਆਊਗਾ।
ਕਿਹੜੇ ਪ੍ਰਸ਼ਾਸਨ ਨੂੰ? ਬਾਈ ਜੀ, ਸੇਕਾ ਤਾਂ ਲਵਾਉਣਾ ਟਰਾਂਸਪੋਰਟ ਵਾਲਿਆਂ ਨੂੰ। ਹੁਣ ਗਲਤੀ ਤਾਂ ਨਿਊ ਦੀਪ ਬੱਸ ਦੀ ਹੈ, ਉਹਦਾ ਖਾਮਿਆਜ਼ਾ ਤਾਂ ਤੁਸੀਂ ਮੰਨਦੇ ਹੋ ਨਾ ਕਿ ਸਾਰੀ ਜਨਤਾ ਭੁਗਤੀ ਜਾਂਦੀ ਹੈ।
ਜੇ ਉਹਨਾਂ ਦੀ ਵਜ੍ਹਾ ਕਾਰਨ ਜਨਤਾ ਭੋਗ ਰਹੀ ਆ।
ਹੁਣ ਇੱਕ ਮਿੰਟ, ਮਾਫੀ ਚਾਹੁੰਦਾ, ਤੁਸੀਂ ਤਾਰਾ ਜੀ ਇਹ ਗੱਲ ਕਹੀ ਹੈ ਕਿ ਤੁਸੀਂ ਵੀ ਧਰਨੇ ਲਾਉਂਦੇ ਹੋ।
ਹਾਂਜੀ। ਹੂੰ।
ਅਸੀਂ ਧਰਨੇ ਲਾਉਂਦੇ ਸੀ, ਮੇਰਾ ਜ਼ਿੰਦਗੀ 'ਚ ਇੱਕ ਹੀ ਧਰਨਾ ਲਾਇਆ, ਉਹ ਵੀ ਤਿੰਨ ਘੰਟੇ ਲਈ।
ਹੂੰ
ਤਿੰਨ ਘੰਟੇ ਲਈ, ਉਹ ਵੀ ਮਜਬੂਰੀ ਹੋ ਗਈ ਸੀ, ਕੋਈ ਗੁੰਡਾਗਰਦੀ ਦੇ ਖਿਲਾਫ ਮੈਂ ਧਰਨਾ ਲਾਇਆ ਸੀ। ਤਿੰਨ ਘੰਟੇ ਜਦੋਂ ਸੁਣਵਾਈ ਨਹੀਂ ਹੋਈ, ਮੈਂ ਉਹ ਵੀ ਲੋਕਾਂ ਦੇ ਰਾਹ ਚਾਲੂ ਕੀਤਾ ਸੀ।
ਮੈਂ ਲੋਕਾਂ ਦਾ ਰਾਹ ਬੰਦ ਕਰਕੇ ਅੱਜ ਤੋਂ ਬਾਅਦ ਵੀ ਧਰਨੇ ਲਾਏ ਆ।
ਹੂੰ
ਸਾਡਾ ਧਰਨਾ ਸਾਈਡ ਤੇ ਹੁੰਦਾ, ਮੈਂ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਾਂ?
ਹੂੰ
ਬੱਚਿਆਂ ਨੂੰ, ਸਕੂਲੀ ਵੈਨਾਂ ਨੂੰ, ਕੋਈ ਆਉਣ ਜਾਣ ਵਾਲੇ ਲੋਕਾਂ ਨੂੰ, ਪਤਾ ਨਹੀਂ ਬੰਦਾ ਕਿੰਨਾ ਦੁਖੀ ਆ ਯਾਰ।
ਹੂੰ
ਉਹ ਬੱਚਾ ਮਰਿਆ ਸੀ, ਉਹਦੇ ਨਾਲ ਉਹਦੇ ਪਰਿਵਾਰ ਦੇ ਨਾਲ ਜਮਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਆਪਾਂ।
ਹੂੰ
ਉਹਨਾਂ ਦੇ ਡਿੰਪੀ ਢਿੱਲੋਂ ਕੇ ਜਾ ਕੇ ਬਾਹਰ ਨੱਪਦੇ ਆ, ਉਹਨਾਂ ਦੀ ਜਿੱਥੇ ਟਰਾਂਸਪੋਰਟ ਚੱਲਦੀ ਉਹ ਨੱਪੋ ਜਾ ਕੇ।
ਜੇ ਇੱਕ ਗੱਲ ਹੋਰ ਹੈ, ਜੇ ਕੱਲ ਨੂੰ ਜੈਤੋ ਦੇ ਕਿਸੇ ਵੀ ਇਨਸਾਨ ਨਾਲ ਇਹ ਹਾਦਸਾ ਵਾਪਰ ਜਾਂਦਾ?
ਬਿਲਕੁਲ, ਮੈਂ ਕਹਿੰਦਾ ਮੇਰੇ ਨਾਲ ਵਾਪਰਦਾ।
ਨਹੀਂ ਨਹੀਂ, ਕੀ ਉਹ ਦੀਪ ਬੱਸ ਨੂੰ ਰੋਕਣਗੇ?
ਮੈਂ ਕਹਿੰਦਾ ਮੈਂ ਰਾਜ
ਉਹ ਰੋਡ ਹੀ ਜਾਮ ਕਰਨਗੇ, ਕਹਿੰਦੇ ਰੋਡ ਜਾਮ ਕਰੋ ਆਪਾਂ। ਹੂੰ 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 ਹੂੰ
ਨਹੀਂ, ਇਹ ਗਲਤ ਹੈ। ਇਹ ਇਹੀ ਤਾਂ ਆਪਾਂ ਬਦਲਾਵ ਕਰਨਾ। ਮੈਂ ਰੋਡਵੇਜ ਥੱਲੇ ਆ ਗਿਆ, ਤੁਸੀਂ ਰੋਡਵੇਜ ਦੇ ਡਿਪੂ ਨੱਪੋ, ਐਮਐਲਏ ਦਾ ਗੇਟ ਨੱਪੋ, ਤੁਸੀਂ ਪ੍ਰਸ਼ਾਸਨ ਦਾ ਗੇਟ ਨੱਪੋ।
ਹੂੰ ਹੂੰ ਹੂੰ
ਮਰਿਆ ਤਾਂ ਮੈਂ ਰੋਡਵੇਜ ਥੱਲੇ ਜਾਂ ਰਾਜ ਬੱਸ ਥੱਲੇ ਆ ਕੇ, ਉਹਨਾਂ ਦੀ ਬੱਸਾਂ ਬੰਦ ਕਰ ਦਿਓ ਇੱਧਰ ਦੀ,
ਹੂੰ ਲੀਡਰਾਂ ਦੇ ਦਫ਼ਤਰਾਂ 'ਚ ਲੋਕ ਲੀਡਰਾਂ ਦੇ ਬਾਹਰ ਘੇਰੇ ਲੋਕਾਂ ਨੇ, ਲੋਕਾਂ ਨੇ ਲੀਡਰਾਂ ਦੇ ਬਾਹਰ ਘੇਰੇ ਆ, ਕਿਹਨੂੰ ਇਨਸਾਫ ਮਿਲੇ ਤੱਕ?
ਬੱਸਾਂ ਬੰਦ ਕਰ ਦਿਓ। ਪੰਜਾਬ ਇਨਸਾਫ ਲੈ ਕੇ ਉੱਠਦੇ ਆ ਲੋਕ।
ਹੂੰ
ਮੈਂ ਤਾਂ ਕਹਿੰਦਾ ਫਿਰ ਲੋਕਾਂ ਦਾ ਕੀ ਕਸੂਰ ਹੈ? ਇੱਕ ਮਿੰਟ, ਕੱਲ ਉਹ ਬੱਚਾ ਆਪਣਾ ਮਰਿਆ, ਅੱਜ ਅੱਜ ਤੱਕ ਧਰਨਾ ਉੱਥੇ ਹੁਣ ਲੱਗਿਆ ਹੋਇਆ।
ਹੂੰ ਹੂੰ ਹੂੰ
ਅੱਜ ਜੇ ਮੈਂ ਬਠਿੰਡੇ ਉਹਨਾਂ ਮੈਂ ਮਰ ਗਿਆ, ਮੇਰੇ ਘਰ ਦੇ ਤਿੰਨ ਦਿਨ ਧਰਨਾ ਲਾ ਦੇਣਗੇ। ਇਹਦੇ 'ਚ ਫਿਰ ਪਬਲਿਕ ਦਾ ਕੀ ਕਸੂਰ ਹੈ? ਮੈਂ ਤਾਂ ਇਹ ਗੱਲ ਕਹਿਣਾ ਬਾਈ ਜੀ, ਪੁੱਛ ਲਓ, ਵਿਊ ਲੈ ਲਓ, ਮੈਂ ਆਈ ਨਹੀਂ ਕਹਿੰਦਾ ਤੁਹਾਡੀ ਕੋਈ ਦੁਸ਼ਮਣੀ ਹੈ।
ਆਪਾਂ ਪੁੱਛ ਰਹੇ ਨੇ, ਵਿਊ ਲੈ ਲੈਣੇ ਲੋਕਾਂ ਦੇ। ਕਿਵੇਂ ਲੱਗਦਾ ਬਾਈ ਜੀ ਤੁਹਾਨੂੰ ਜਿਹੜਾ ਧਰਨਾ ਲੱਗਿਆ ਉਹਤੇ ਜਾਇਜ਼ ਆ ਵਾਜਬ ਉਹ?
ਨਹੀਂ, ਦੇਖੋ ਜੀ, ਗੱਲ ਇਹ ਹੈਗੀ ਹੈ ਵੀ ਜਿਹੜਾ ਧਰਨਾ ਲੱਗਿਆ ਹੋਇਆ ਹੈ, ਕਿਸੇ ਦਾ ਜਵਾਨ ਪੁੱਤ ਗਿਆ ਹੈ, ਬਹੁਤ ਬਹੁਤ ਦੁੱਖ ਦੀ ਗੱਲ ਹੈ।
ਹੂੰ
ਪਰ ਜਿਵੇਂ ਆਪਣੇ ਲੋਂਬਾ ਜੀ ਕਹਿ ਰਹੇ ਹੈ ਕਿ ਨਿਊ ਦੀਪ ਬੱਸ ਹੀ ਘੇਰਨੀ ਚਾਹੀਦੀ ਹੈ, ਆਮ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਹੂੰ
ਸੱਠ ਬੱਸਾਂ ਜਾਂਦੀਆਂ, ਸੱਠ ਹੁੰਦੀਆਂ, ਇੱਕ ਸੌ ਵੀਹ ਬੱਸਾਂ ਦਾ ਡਰਾਈਵਰ ਕਿਹੜਾ ਇਹੋ ਜਿਹਾ ਟਰਾਂਸਪੋਰਟਰ ਜਿਹੜਾ ਦਿਹਾੜੀ ਦੇ ਦੂਗਾ?
ਹੂੰ ਜਨਤਾ, ਇੱਕ ਮਿੰਟ, ਜਨਤਾ ਨੂੰ ਰਸਤਾ ਤਾਂ ਹੋਰ ਵੀ ਪਾਸੇ ਟੱਪਣ ਨੂੰ ਹੈਗਾ, ਪਰ ਪਰਿਵਾਰ ਨੂੰ ਇਨਸਾਫ ਖਾਤਰ ਰਸਤਾ ਨਹੀਂ ਦਿਸ ਰਿਹਾ ਕੋਈ।
ਉਹ ਤਾਂ ਦੇਖੀਏ ਤੁਹਾਡੀ ਗੱਲ ਵੀ ਠੀਕ ਹੈ ਜੀ, ਪਰ ਗੱਲ ਇਹ ਹੈਗੀ ਵੀ ਹੁਣ ਜੇ ਕੋਈ ਐਂਬੂਲੈਂਸ ਜਾ ਰਹੀ ਹੈ, ਕਿਸੇ ਨੂੰ ਨਹੀਂ ਪਤਾ ਵੀ ਇੱਧਰ ਧਰਨਾ ਲੱਗਿਆ ਹੋਇਆ ਹੈ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਹੋਊਗੀ ਐਂਬੂਲੈਂਸ ਨੂੰ, ਸਕੂਲ ਦੇ ਬੱਚਿਆਂ ਨੂੰ।
ਮੈਂ ਜੀ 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 ਉਹ ਤਾਂ ਤਕਰੀਬਨ ਲੋਕਲ ਏਰੀਆ ਦਾ ਤਕਰੀਬਨ ਮੈਸੇਜ ਹੈਗਾ ਹੀ ਆ ਸਾਰੇ।
ਹੁਣ ਮੇਰਾ ਪਿੰਡ ਗੋਨਿਆਣਾ ਮੰਡੀ ਹੈ ਜੀ,
ਹੋਰ ਵੀ ਪੁੱਛ ਰਹੇ ਨੇ, ਕਿਵੇਂ ਲੱਗਦਾ?
ਨਹੀਂ, ਇਕੱਲੇ ਲੋਕਲ ਬੰਦੇ ਥੋੜੀ ਉੱਥੇ ਲੰਘਦੇ ਆ, ਕੋਈ
ਹੂੰ
ਹੁਣ ਮੇਰਾ ਪਿੰਡ।
ਕਿਤੋਂ ਹਰਿਆਣੇ ਚੋਂ ਆਈ ਜਾਂਦਾ, ਕੋਈ ਹਿਮਾਚਲ ਤੋਂ ਆਈ ਜਾਂਦਾ, ਕੋਈ ਗੱਡੀ ਵਾਲਾ, ਕੋਈ ਏਅਰਟੈਲ ਟਾਵਰ ਵਾਲਾ, ਕੋਈ ਕਿਵੇਂ ਵਾਲਾ, ਉਹਨੂੰ ਥੋੜੀ ਪਤਾ ਯਾਰ ਧਰਨਾ ਲੱਗਿਆ।
ਹੂੰ ਹੂੰ
ਮੈਂ ਇਹ ਗੱਲ ਹੱਥ ਜੋੜ ਕੇ, ਸਾਡੀ ਕੋਈ ਇਹ ਵੈਰ ਵਿਰੋਧ ਨਹੀਂ, ਇੱਕ ਬੇਨਤੀ ਕਰ ਰਹੇ ਆ ਯਾਰ, ਆਏ ਨਹੀਂ ਕਰਨਾ ਚਾਹੀਦਾ। ਜਿਹੜੀ ਚੀਜ਼ ਨਾਲ ਆਪਣਾ ਟਕਰਾਅ ਹੋਇਆ, ਤੁਸੀਂ ਦੋ ਦਿਨ ਬੰਦ ਤਾਂ ਉਹਨਾਂ ਦਾ ਕਰਕੇ ਦੇਖੋ, ਨਹੀਂ ਫਿਰ ਧਰਨੇ ਦਾ ਆਪਸ਼ਨ ਹੈਗਾ ਹੀ ਹੈ।
ਹੂੰ ਹੂੰ
ਤੀਜੇ ਦਿਨ ਧਰਨੇ ਦਾ ਆਪਸ਼ਨ ਹੈਗਾ, ਪਹਿਲਾਂ ਉਹਨਾਂ ਦੀ ਟਰਾਂਸਪੋਰਟ ਦੋ ਦਿਨ ਨੱਪੋ। ਟਰਾਂਸਪੋਰਟਰਾਂ ਦੀ ਤਾਂ ਇੱਕ ਘੰਟੇ 'ਚ ਚੀਕ ਨਿਕਲ ਜਾਂਦੀ ਹੈ ਜਦੋਂ ਸਾਰੀਆਂ ਬੱਸਾਂ ਦਾ ਚੱਕਾ ਜਾਮ ਹੋ ਗਿਆ।
ਲੂੰਬਾ ਜੀ, ਤੁਸੀਂ ਇੱਕ ਸਮਾਜ ਸੇਵੀ ਹੋ ਤੇ ਕੀ ਉਹਨਾਂ ਦਾ ਤੁਸੀਂ ਸਮਰਥਨ ਦਿਓਗੇ?
ਹਾਂ ਬਿਲਕੁਲ, ਅਸੀਂ ਘਰਾਂ ਦੇ ਨਾਲ ਹੈ। ਜਿਹੜਾ ਬੱਚਾ ਮਰਿਆ, ਮੈਂ ਉਹਨਾਂ ਦੇ ਨਾਲ ਖੜਾਂਗੇ। ਅਸੀਂ ਅਸੀਂ ਤਾਂ ਸਗੋਂ ਈਵਨ ਕਿ ਇਹ ਕਹੀ ਜਾਂਦੇ ਆ ਵੀ ਜੇ ਕੋਈ ਭੋਗ ਤੇ ਲੋੜ ਆ, ਹੋਰ ਆ, ਅਸੀਂ ਸਾਨੂੰ ਕੋਈ ਢੂਈ ਪਾੜਦੀ ਹੈ, ਅਸੀਂ ਹਜ਼ਾਰ ਹਜ਼ਾਰ ਰੁਪਏ ਇਕੱਠਾ ਵੀ ਕਰਕੇ ਦਸ ਵੀਹ ਹਜ਼ਾਰ ਰੁਪਏ ਦੇ ਆਵਾਂਗੇ।
ਹੂੰ ਫਿਰ ਜੇ ਜੇ ਜੇਕਰ ਤੁਸੀਂ ਉਹਨਾਂ ਦੇ ਨਾਲ ਆ ਫਿਰ ਧਰਨਾ ਭਾਰੀ ਕਰੋ ਤੁਸੀਂ।
ਧਰਨਾ ਭਾਰੀ ਅਸੀਂ ਦੀਪ ਬੱਸਾਂ ਰੋਕ ਕੇ ਕਰ ਸਕਦੇ ਹਾਂ ਜੀ, ਆਮ ਜਨਤਾ ਨੂੰ ਨਹੀਂ ਅਸੀਂ ਰੋਕਣਾ, ਨਾ ਬਿਲਕੁਲ ਨਹੀਂ ਰੋਕਦੇ ਜੀ।
ਹਾਂ, ਆਮ ਜਨਤਾ ਨੂੰ ਰੋਕਣਾ ਜੀ। ਹੋਰ ਵੀ ਪੁੱਛ ਲੈਣੇ ਤੇ ਪੁੱਛ ਲੈ ਬਾਈ, ਕਿਵੇਂ ਲੱਗਦਾ ਤੁਹਾਨੂੰ?
ਸਹੀ ਗੱਲ ਹੈ ਜੀ, ਇਹ ਪਰੇਸ਼ਾਨੀ ਤਾਂ ਹੁੰਦੀ ਹੈ ਜੀ ਆਮ ਜਨਤਾ ਨੂੰ।
ਹੂੰ ਹੂੰ
ਬੱਸਾਂ ਰੋਕਣ, ਬੱਚਾ ਮਰਿਆ।
ਬੱਚਾ ਮਰਿਆ, ਦੁੱਖ ਹੈ।
ਮੈਂ ਵੀ ਕੱਲ੍ਹ ਉੱਥੋਂ ਦੀ, ਮੈਂ ਕਿੱਥੋਂ ਦੀ ਗਿਆ, ਉਹ ਪਿੰਡਾਂ ਵਿੱਚ ਦੀ ਗਿਆ, ਰੋਜ਼ ਜਾਣਾ ਹੁੰਦਾ ਬਠਿੰਡੇ।
ਹੂੰ
ਪਰ ਦੇਖੋ ਬਹੁਤ ਮਾੜੀ ਗੱਲ ਹੋਈ ਹੈ। ਪਹਿਲੀ ਗੱਲ ਤਾਂ ਉਹਨਾਂ ਨੇ ਬੱਸ ਨਹੀਂ ਰੋਕੀ, ਉਹ ਜਵਾਕ ਦੀ ਬਾਂਹ ਵੀ ਨਾਲ ਗਈ ਆ ਉਹਦੇ, ਕਹਿੰਦੇ ਬੱਸ ਦੇ ਮਰਿਆ।
ਹੂੰ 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 ਹੂੰ
ਬਹੁਤ ਬਹੁਤ ਮਾੜਾ ਹੋਇਆ ਇਹ।
ਹੂੰ
ਪਰ ਇਹ ਜਿਹੜੀ ਇਹ ਪ੍ਰਸ਼ਾਸਨ ਹੈ, ਇਹਨਾਂ ਦੀ ਬੱਸਾਂ ਰੋਕ ਕੇ ਹੀ ਹੋ ਸਕਦਾ।
ਹੂੰ ਨਹੀਂ, ਧਰਨਾ ਜਦੋਂ ਲੱਗਦਾ ਨਾ, ਇਹ ਗੱਲ ਸੋਚ ਕੇ ਨਹੀਂ ਲੱਗਦਾ ਹੁੰਦਾ ਵੀ ਕੌਣ ਕਿੱਧਰ ਟੱਪੂਗਾ।
ਹੁਣ ਲੋਕਾਂ ਨੂੰ ਥੋੜ੍ਹਾ ਤੰਗ ਕਰਨਾ। ਹੂੰ ਵੀ ਕੌਣ ਕਿਹਦੇ ਵਾਸਤੇ। ਹਾਂ, ਇਹ ਤਾਂ ਹੈਗਾ।
ਤੁਸੀਂ ਵੀ ਮੰਡੀ ਵਾਲੇ ਧਰਨਾ ਲਾਉਂਦੇ ਆ, ਜਦੋਂ ਤੁਸੀਂ ਧਰਨਾ ਲਾਉਂਦੇ ਆ ਉਦੋਂ ਉਦੋਂ ਆਮ ਲੋਕ ਵੀ ਡਿਸਟਰਬ ਹੁੰਦੀ ਆ।
ਨਹੀਂ, ਆਪਾਂ ਆਪਾਂ ਉੱਥੇ ਕੱਲ੍ਹ ਖੜ੍ਹੇ ਰਹੇ ਹਾਂ ਅਸੀਂ। ਹਾਂ,
ਤੁਸੀਂ ਇਹ ਚੀਜ਼ ਨੂੰ ਵੇਖ ਕੇ ਲਾਉਂਦੇ ਆ ਵੀ ਆਪਾਂ ਉੱਥੇ ਦਫ਼ਤਰ ਦਾ, ਨਗਰ ਪਾਲਿਕਾ ਦਾ ਦਫ਼ਤਰ ਰੋਕੀਏ, ਕਿਤੇ ਰੋਕਿਆ ਜਾ ਕੇ ਤੁਸੀਂ ਬਾਜਾ ਚੌਂਕ ਘੇਰ ਲੈਂਦੇ ਆ।
ਨਾ ਨਹੀਂ, ਪਰ ਇਹ ਚੀਜ਼ਾਂ
ਅਸੀਂ ਨਹੀਂ ਘੇਰਦੇ, ਅਸੀਂ ਨਹੀਂ ਘੇਰਦੇ। ਮੈਂ ਧਰਨੇ ਦੇ ਬਿਲਕੁਲ ਅੱਜ ਵੀ ਖਿਲਾਫ ਹਾਂ।
ਹਾਂ
ਮੈਂ ਕਹਿੰਦਾ ਕੱਲ ਨੂੰ ਮੇਰਾ ਐਕਸੀਡੈਂਟ ਹੁੰਦਾ, ਮੈਂ ਮਰਦਾ, ਮੇਰੇ ਘਰਦਿਆਂ ਨੂੰ ਇਸ ਵੀਡੀਓ ਜਰੀਏ ਤੇ ਮੇਰੇ ਦੋਸਤਾਂ ਨੂੰ ਜਿਹੜੇ ਪਿਆਰ ਕਰਨ ਵਾਲੇ ਆ, ਇਹ ਮਤਲਬ ਹੀ ਨਹੀਂ ਤੁਹਾਡਾ ਜਾ ਕੇ ਧਰਨਾ ਲਾਉਣ ਦਾ। ਜੇ ਮੈਂ ਐਕਸੀਡੈਂਟ 'ਚ ਮਰਦਾ, ਕਿਸੇ ਬੱਸ ਥੱਲੇ ਆ ਕੇ ਮਰਦਾ ਜਾਂ ਗੱਡੀ ਨਾਲ ਮਰਦਾ, ਤੁਸੀਂ ਕਿਉਂ ਲੋਕਾਂ ਨੂੰ ਖਰਾਬ ਕਰਦੇ ਆ?
ਹੂੰ ਹੂੰ ਹੂੰ
ਮੈਂ ਮਰ ਗਿਆ, ਹੋ ਸਕਦਾ ਮੇਰੀ ਗਲਤੀ ਹੋਵੇ।
ਹੂੰ
ਆਹ ਗੱਲ ਹੁੰਦੀ ਹੈ। ਤੇ ਇੱਕ ਦੂਜੀ ਸੱਚ ਬੇਨਤੀ ਸਭ ਤੋਂ ਵੱਡੀ, ਰਾਜੂ ਜੀ ਇੱਧਰ ਆ ਜਾਓ। ਇੱਕ ਬੇਨਤੀ ਸੱਚ ਆਪਾਂ ਹੋਰ ਕਰ ਦਈਏ, ਇਹ ਬੱਸਾਂ ਵਾਲੇ ਡਰਾਈਵਰਾਂ ਦੀ ਵੀ ਇਹਦੇ 'ਚ ਗਲਤੀ ਘੱਟ ਹੈ। ਉਹ ਕਿਉਂ ਘੱਟ ਹੈ? ਟਰਾਂਸਪੋਰਟਰ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਪਰਮਿਟ ਪਾਤਾ, ਗਿਆਰਾਂ ਵੱਜ ਕੇ ਚਾਰ ਮਿੰਟ ਤੇ ਪਰਮਿਟ ਪਾਤਾ, ਗਿਆਰਾਂ ਵੱਜ ਕੇ ਅੱਠ ਮਿੰਟ ਤੇ ਪਰਮਿਟ ਪਾਤਾ, ਗਿਆਰਾਂ ਗਿਆਰਾਂ ਤੇ ਗਿਆਰਾਂ ਸੋਲਾਂ, ਗਿਆਰਾਂ ਇੱਕੀ, ਗਿਆਰਾਂ ਚੌਵੀ, ਗਿਆਰਾਂ ਸਤਾਈ। ਤੁਸੀਂ ਦਸ ਦਸ ਪਰਮਿਟ ਅੱਧੇ ਘੰਟੇ 'ਚ ਪਾਈ ਜਾਂਦੇ ਹੋ। ਡਰਾਈਵਰ ਦੇ ਤੁਸੀਂ ਰੇਲ ਬੰਨ੍ਹ ਦਿੰਦੇ ਹੋ, ਉਹਦਾ ਵਿਚਾਰੇ ਦੀ ਘੜੀ ਤੇ ਨਿਗਾਹ ਹੁੰਦੀ ਹੈ, ਇੱਕ ਪਾਸੇ ਰੇਸ ਤੇ ਨਿਗਾਹ ਹੁੰਦੀ ਹੈ, ਹੁਣ ਸੁੱਝਦੇ ਕੋਈ ਨਹੀਂ, ਹਾਰਨ ਦੱਬੀ ਤੁਰੀ ਆਉਂਦਾ, ਉਹਦੇ ਵੀ ਬਾਲ ਬੱਚੇ ਹੈ।
ਹੂੰ ਹੂੰ ਹੂੰ
ਘੱਟ ਤੋਂ ਘੱਟ ਪ੍ਰਾਈਵੇਟ ਬੰਦਿਆਂ ਨੂੰ ਦਸ ਮਿੰਟਾਂ ਬਾਅਦ ਇੱਕ ਪਰਮਿਟ ਪਾਉਣਾ ਚਾਹੀਦਾ।
ਹੂੰ
ਇੱਕ ਪਰਮਿਟ ਦਸ ਵੱਜ ਕੇ ਇੱਕ ਮਿੰਟ ਤੇ ਪਾਤਾ, ਦੂਜਾ ਪਰਮਿਟ ਦਸ ਵੱਜ ਕੇ ਗਿਆਰਾਂ ਬਾਰਾਂ ਮਿੰਟ ਤੇ ਪਾਉਣਾ ਚਾਹੀਦਾ। ਸਰਕਾਰ ਵੀ ਸਰਕਾਰ ਵੀ ਇਹਦੇ ਜੰਨੀ ਹੈ।
ਦੋ ਦੋ ਮਿੰਟ ਦੀ ਹੈ। ਹਾਂ,
ਸਰਕਾਰ ਨੂੰ ਨਹੀਂ ਦਿੰਦਾ ਡੀਟੀਓ ਨੂੰ, ਆਰਟੀਓ ਜਿਹੜੇ ਪਾਸ ਕਰਕੇ ਪਰਮਿਟ ਪਾਸ ਕਰਦੇ ਆ ਜਿਹੜੇ ਅਫਸਰ ਆ, ਵੀ ਤੁਸੀਂ ਦੋ ਦੋ ਮਿੰਟਾਂ ਬਾਅਦ ਪਰਮਿਟ ਪਾਸ, ਪੈਸਿਆਂ ਦੀ ਅੱਗ ਲੱਗੀ ਹੈ ਤੇ ਉਹ ਇੱਕ ਦੂਜੇ ਦੇ ਉੱਤੇ ਹੀ ਚੜਾਉਣਗੇ ਬੱਸਾਂ ਹੈ।
ਹੂੰ ਹੂੰ
ਲੋਕਾਂ ਦੀ ਜਾਨ ਦੀ ਕੋਈ ਜ਼ਿੰਮੇਵਾਰੀ ਨਹੀਂ ਇੱਥੇ। ਆਹ ਵੀ ਗੱਲ ਜ਼ਰੂਰੀ ਹੈ ਵੀ ਪਰਮਿਟ ਘੱਟੋ ਘੱਟ ਪੰਜ ਸੱਤ ਮਿੰਟਾਂ ਦਾ ਬੱਸ ਦਾ ਗੈਪ ਚਾਹੀਦਾ।
ਫਰਕ ਹੋਣਾ ਹੋਣਾ
ਹੂੰ
ਚਾਰ ਚਾਰ ਬੱਸਾਂ ਇੱਕ ਦੂਜੇ ਦੇ ਉੱਤੇ ਚੜੀਆਂ ਹੁੰਦੀਆਂ ਤੇ ਲੋਕੀ ਐਂ ਹੀ ਮਰਨਗੇ।
ਹੂੰ
ਕੱਲ੍ਹ ਨੂੰ ਹੋ ਸਕਦਾ ਮੇਰਾ ਨੰਬਰ ਹੋਵੇ, ਮੈਂ ਵੀ ਐਂ ਮਰ ਜਾਊਂਗਾ।
ਹੂੰ
ਜਦੋਂ ਸੜਕ ਛੋਟੀ ਹੈ, ਬੱਸਾਂ ਦਾ ਹਾਹਾਕਾਰ ਮੱਚਿਆ ਹੋਇਆ ਤੇ ਉਹ ਫਿਰ ਸੌ ਤੋਂ ਘੱਟ ਚਲਾਉਂਦੇ ਹੀ ਨਹੀਂ, ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ ਵੀ ਫਰੀਦਕੋਟ ਬਾਰਾਂ ਵੱਜ ਕੇ ਬਾਰਾਂ ਮਿੰਟ ਤੇ ਪਹੁੰਚਣਾ, ਬਾਰਾਂ ਛੇ ਤੇ ਕੋਟਕਪੂਰੇ ਲਾਈਟਾਂ ਵਾਲੇ ਚੌਂਕ 'ਚ ਹੀ ਹੋ ਗਏ, ਫਿਰ ਉਹ ਛੇ ਮਿੰਟਾਂ 'ਚ ਕਿਹੜੇ ਹਿਸਾਬ ਨਾਲ ਜਾਊਗਾ?
ਹੂੰ
ਉਹ ਤੂਫਾਨ ਫਿਲਮ ਦੇ ਅਮਿਤਾਭ ਬੱਚਨ ਵਾਂਗੂ ਜਾਊਗਾ ਉਹ ਤਾਂ। ਆਹ ਗੱਲ ਆ ਵੀ ਧਰਨੇ ਲਾਓ, ਪਹਿਲਾਂ ਟਰਾਂਸਪੋਰਟਰ ਦਾ ਦੋ ਦਿਨ ਦਰਵਾਜ਼ਾ ਰੋਕੋ, ਬੱਸਾਂ ਸਾਰੀਆਂ ਉਹਨਾਂ ਦੀਆਂ ਬੰਦ ਕਰ ਦਿਓ। ਕਿਸੇ ਵੀ ਬੱਸ ਥੱਲੇ ਬੰਦਾ ਆਉਂਦਾ, ਅਗਰ ਗਲਤੀ ਬੱਸ ਵਾਲੇ ਦੀ ਹੈ ਤਾਂ। ਇਹ ਨਹੀਂ ਕਿ ਹੁਣ ਮੈਂ ਪੈਗ ਲੱਗਿਆ ਤੇ ਮੈਂ ਕਾਰ ਤੇ ਜਾਣਾ ਤੇ ਮੈਂ ਵੱਜਿਆ ਤੇ ਫਿਰ ਵੀ ਇਹ ਗੱਲਾਂ ਸਾਰੇ ਪਾਸੇ ਦੇਖੋ। ਹੁਣ ਇਹਦੇ 'ਚ ਤਾਂ ਬੱਚੇ ਦੀ ਕੋਈ ਗਲਤੀ ਨਹੀਂ ਸੀ, ਪਰ ਕਈ ਵਾਰੀ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ। ਕਈ ਵਾਰੀ ਖਾ ਪੀ ਕੇ ਬੰਦਾ ਆਪ ਵਾਲੀ ਤੇਜ਼ ਆਈ ਜਾਂਦਾ ਹੁੰਦਾ, ਘਰੋਂ ਕਿਹੜੇ ਮੂਡ 'ਚ ਆ ਰਿਹਾ, ਸਾਹਮਣੇ ਵਾਲੇ ਦਾ ਕੀ ਪਤਾ ਲੜ ਕੇ ਆ ਰਿਹਾ, ਘਰ ਵਾਲੇ ਲੜ ਕੇ ਆ ਰਿਹਾ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਤਾਂ ਬੱਚਾ ਵੈਸੇ ਹੀ ਤੜਕੇ ਆ ਰਿਹਾ ਸੀ ਦੁਕਾਨ ਤੋਂ। ਸਫਾ
ਅਸੀਂ ਤਾਂ ਉਹ ਬੱਚੇ ਦਾ ਕਹੀ ਜਾਂਦੇ, ਉਹਦੀ ਤਾਂ ਵਿਚਾਰੇ ਦੀ ਗਲਤੀ ਨਹੀਂ, ਉਹਦੀ ਗਲਤੀ ਨਹੀਂ, ਚਲਾਇਓ ਵੀਡੀਓ ਨਾਲ। ਅਸੀਂ ਤਾਂ ਖੁਦ ਕਹੀ ਨੇ ਤਾਰਾ ਜੀ ਵੀ ਉਹਦੀ ਗਲਤੀ ਨਹੀਂ ਹੈ, ਤਾਂ ਕਰਕੇ ਪਰਿਵਾਰ ਦੇ ਨਾਲ ਹੈ। ਅਸੀਂ ਮਾਲੀ ਸਹਾਇਤਾ ਵੀ ਕਰਾਂਗੇ, ਹੋਰ ਬੇਟੇ ਕਿਹੜਾ ਊਂ ਵੀ ਸਾਰੀ ਸਪੋਰਟ ਕਰਾਂਗੇ, ਪਰ ਅਸੀਂ ਦੀਪ ਬੱਸਾਂ ਰੋਕਣ ਵਾਸਤੇ ਕਰ ਦਾਂਗੇ, ਉਹਨਾਂ ਦੇ ਦਰਵਾਜ਼ਾ ਰੋਕਣ ਵਾਸਤੇ ਕਰ ਦਾਂਗੇ, ਆਮ ਜਨਤਾ ਰੋਕਣ ਵਾਸਤੇ ਸਾਡੇ ਕੋਈ ਸਮਰਥਨ ਨਹੀਂ ਹੈ।
ਹੂੰ ਜੀ, ਇਹਦਾ ਪ੍ਰਧਾਨ ਜੀ, ਕਿਵੇਂ ਲੱਗਦਾ ਕੁਛ ਵੀ ਤੁਹਾਨੂੰ?
ਵੀ ਜੇ ਲੂੰਬਾ ਜੀ ਕਹਿ ਰਹੇ ਆ ਵੀ ਜਿਹੜੀ ਦੀਪ ਬੱਸ ਹੀ ਰੋਕਣੀ ਚਾਹੀਦੀ ਆ, ਹੋਰ ਬੱਸਾਂ ਨਹੀਂ ਰੋਕਣੀਆਂ ਚਾਹੀਦੀਆਂ, ਇਹ ਗੱਲ ਜਾਇਜ਼ ਆ, ਵਾਜਬ ਆ?
ਵੀਹ ਹਜ਼ਾਰ ਬੰਦਾ ਖੱਜਲ ਖਵਾਰ ਹੋਏ।
ਨਹੀਂ, ਇਹ ਗੱਲ ਜਾਇਜ਼ ਹੈ, ਪਰ ਇਸ ਤਰ੍ਹਾਂ ਸਾਨੂੰ ਮੇਨ ਪ੍ਰੋਬਲਮ ਇੱਥੇ ਹੀ ਕ- ਵੇਖੀ ਹੈ, ਪਹਿਲਾਂ ਵੀ ਵੇਖੀ ਹੈ, ਚਾਰ ਸਾਲ ਹੋ ਗਏ ਸਾਰਾ ਟੀਮ 'ਚ ਕੰਮ ਕੀਤਾ ਜੀ, ਸੇਵਾ ਕੀਤੀ ਹੈ। ਉੱਥੇ ਵੀ ਐਕਸੀਡੈਂਟ ਕਾਰਨ ਇਹ ਦੇਖਿਆ, ਜਿਹੜੀ ਇਹਨੇ ਟਾਈਮਿੰਗ ਹੈ ਨਹੀਂ ਟਰਾਂਸਪੋਰਟ ਦੀ ਜਾਂ ਸਰਕਾਰ ਦੀ, ਇਹ ਬਹੁਤ ਘੱਟ ਹੈ।
ਹਾਂਜੀ, ਘੱਟ। ਹਾਂ।
ਇਹ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਦਾ ਇਹਨਾਂ ਨੂੰ ਡਿਸਟੈਂਸ ਦੇਣਾ ਚਾਹੀਦਾ ਹੈ, ਜਿਹੜਾ ਕਿ ਡਰਾਈਵਰ ਵੀ ਇੰਨੀ ਕਾਹਲੀ ਨਾ ਕਰੇ ਤੇ ਹੋਰ ਵੀ ਨਾ ਕਰੇ। ਜਿਹੜੇ ਆਹ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਹੈ, ਬਹੁਤ ਦੁਖਦਾਇਕ ਹੈ। ਅਸੀਂ ਕਹਿੰਦੇ ਹਾਂ ਵੀ ਧਰਨਾ ਲਾਓ, ਸਰਕਾਰ ਨੂੰ ਲਾਓ, ਸਰਕਾਰਾਂ ਮੂਹਰੇ ਬੈਠੋ ਜਾ ਕੇ, ਉਹਨਾਂ ਮੂਹਰੇ ਬੈਠੋ ਜਾਂ ਸਾਈਡ ਤੇ ਥੋੜ੍ਹਾ ਜਿਹਾ ਰਸਤਾ ਛੱਡ ਕੇ ਬੈਠੋ, ਜਿਹੜਾ ਆਮ ਬੰਦਾ ਐਂਬੂਲੈਂਸ ਹੈ ਜਾਂ ਹੋਰ ਹੈ ਕੋਈ ਐਂਬੂਲੈਂਸ ਵਾਲੇ ਲੰਘਾਈ ਰਹੇ ਹੈ, ਤੇ ਫਿਰ ਵੀ ਜਿਹੜਾ ਦੂਰ ਜਾਣਾ ਹੁੰਦਾ, ਹੋਰ ਜਾਣਾ ਹੁੰਦਾ, ਉਹਨਾਂ ਨੂੰ ਉਹਨਾਂ ਨੂੰ ਰਸਤਾ ਦਿੱਤਾ ਜਾਵੇ। ਧਰਨਾ ਲਾਓ, ਅਫਸੋਸ ਕਰੋ, ਅਸੀਂ ਵੀ ਕਹਿੰਦੇ ਹਾਂ, ਪਰ ਅਸੀਂ ਇਹ ਨਹੀਂ ਕਹਿੰਦੇ ਉਹਨਾਂ ਦੀ ਟਰਾਂਸਪੋਰਟ ਜਿਹੜੀ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਪਤਾ ਲੱਗੇ ਸਹੀ ਵੀ ਸਾਡੀ ਤੋਂ ਗਲਤੀ ਹੋਈ ਹੈ ਤੇ ਇਸ ਨੂੰ ਉਹ ਕਰਨਾ ਚਾਹੀਦਾ।